ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਜੀ, ਅੱਜ ਨਵਰਾਤੇ ਸ਼ੁਰੂ ਹੋ ਗਏ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਆਹ ਹਮ, ਹੁਣ
ਨਵਰਾਤਰੇ ਹੋ ਗਏ ਜੀ ਸ਼ੁਰੂ, ਸ਼ਰਾਧ ਗਏ ਲੰਘ, ਸ਼ਰਾਧਾਂ 'ਚ ਸਾਰਿਆਂ ਦੇ ਕੰਮ ਹੋ ਜਾਂਦੇ ਠੱਪ।
ਹਾਂਜੀ
ਹੈਂ
ਹਾਂਜੀ, ਕੋਈ ਵੀ ਨਵਾਂ ਕੰਮ ਨਹੀਂ ਕਰ ਸਕਦੇ, ਕੋਈ ਚੀਜ਼ ਨਹੀਂ ਖਰੀਦ ਸਕਦੇ ਜਾਂ ਕੁਛ ਹੋਰ।
ਹਾਂ, ਤੇ ਕੋਈ ਵੀ ਨਹੀਂ, ਇਹ ਚਲੋ ਇਹ ਕੁਛ ਮਤਲਬ ਸੋਚ ਜਿੱਕਣਾ ਪਿੱਛੇ ਤੇ ਬਣਾਈ ਵੀ ਲੋਕਾਂ ਨੂੰ ਉੱਦਾਂ ਹੀ ਚੱਲਦੀ ਆਉਂਦੀ ਹੈ।
ਹਾਂਜੀ,
ਬਾਕੀ ਚੱਲੀ ਜਾਂਦਾ ਆਪਣੇ ਸਿੱਖ ਧਰਮ 'ਚ ਤਾਂ ਸਾਰੇ ਆਪਣੇ ਆਪਣੇ ਕਰਮ ਕਰੀ ਜਾਂਦੇ ਆ। ਤਾਂ ਆਪਾਂ ਨੇ ਰੰਗ ਇਹਨਾਂ ਤੋਂ ਸ਼ੁਰੂ ਪਹਿਲਾਂ ਕਰਿਆ ਵਾ, ਮੈਂ ਪਤਾ ਦਿਨ ਛੇਤੀ ਛੇਤੀ ਦੇਖਦੇ ਨਹੀਂ ਇੱਦਾਂ ਦੇ। ਹੈਂ ਵੀ ਆਪਾਂ ਨੇ ਸ਼ਰਾਧਾਂ 'ਚ ਰੰਗ ਸ਼ੁਰੂ ਕਰਿਆ ਤਾਂ ਕਿ ਪਹਿਲਾਂ ਕਿੰਨੇ ਸ਼ਰਾਧ ਹੁੰਦੇ ਮੈਨੂੰ ਤਾਂ ਪੰਦਰਾਂ ਹੁੰਦੇ ਨਾ, ਆਪਾਂ ਨੇ ਤਾਂ ਫਿਰ ਪੰਦਰਾਂ ਦਿਨ ਵਿੱਚ ਸ਼ਰਾਧਾਂ 'ਚ ਸ਼ੁਰੂ ਕਰਿਆ, ਸ਼ਰਾਧਾਂ 'ਚ ਖਤਮ ਕਰਤਾ।
ਪੰਦਰਾਂ ਹੁੰਦੇ ਆ ਜੀ। ਹਾਂਜੀ ਹਾਂਜੀ, ਆਪਾਂ ਨੇ ਤਾਂ ਆਪਾਂ ਸ਼ਰਾਧਾਂ 'ਚ ਖਤਮ ਕਰਤਾ।
ਚੱਲ ਕੋਈ ਨਹੀਂ, ਉਹੀ ਕਹਿੰਦਾ ਆਪਾਂ ਇਹ ਚੀਜ਼ਾਂ ਨੂੰ ਬਹੁਤ ਘੱਟ ਵਿਚਾਰਦੇ, ਜਾਣੀ ਉੱਦਾਂ ਵੀ ਜਿੱਕਣਾ ਬਾਜ਼ਾਰਾਂ ਬਜ਼ੂਰਾਂ ਦੇ ਵਿੱਚ ਨਾ ਤਕਰੀਬਨ ਮੈਂ ਦੇਖਿਆ ਰੌਣਕਾਂ ਰੌਣਕਾਂ ਜਿਹੀਆਂ ਘੱਟੇ ਹੁੰਦੀਆਂ ਸ਼ਰਾਧਾਂ ਦੇ ਵਿੱਚ, ਨਾ ਕੋਈ।
ਹਾਂਜੀ, ਉਹੀ ਗੱਲ ਹੈ। ਹਾਂਜੀ ਅ- ਉਹ ਅੱਜ ਦੇਖਿਓ ਜੀ ਭਾ ਭਾਜੀ ਕਿੰਨੀ ਰੌਣਕਾਂ ਹੋਣੀਆਂ, ਨਵਰਾਤੇ ਸ਼ੁਰੂ ਹੋ ਗਏ।
ਹਾਂ
ਕਈ ਲੋਕ ਇੰਨੇ ਜਿਹੜੇ ਬਹੁਤ ਉਹਦੇ ਨਾਲ ਮਨਾਉਂਦੇ ਆ, ਇਹ ਰਾਮਲੀਲਾ ਸ਼ੁਰੂ ਹੋ ਜਾਂਦੀ ਹੈ, ਬਹੁਤ ਕੁਛ।
ਹਾਂ ਹਾਂ ਆ ਦੀਵਾਲੀ ਦੇ ਦਿਨ ਬਸ ਆ ਗਏ ਹੁਣ।
ਹਾਂਜੀ, ਨਵੇਂ।
ਬਾਕੀ ਗੱਲ ਮੈਂ ਇਹ ਇਹ ਵੀ ਦੇਖੀ, ਮੈਂ ਦੇਖਿਆ ਹੈ ਨਾ, ਮੈਂ ਜਦ ਹੁਣ ਵਿਆਹਾਂ ਬੁਹਾਂ ਦਾ ਨਾ ਸੀਜ਼ਨ ਸ਼ੁਰੂ ਹੋ ਜਾਣਾ, ਵਾਹਿਗੁਰੂ ਦੀ ਕਿਰਪਾ ਨਾਲ ਭਾਈ ਜਿਨ੍ਹਾਂ ਦੇ ਰਿਸ਼ਤੇ ਨਹੀਂ ਹੋਏ ਉਹਨਾਂ ਦੇ ਹੋ ਜਾਣਾ, ਸਾਰਿਆਂ ਦੇ ਸੰਜੋਗ ਭਿੜਨਾ ਆਪਸ ਦੇ ਵਿੱਚ, ਧੀਆਂ ਆਪਣੇ ਆਪਣੇ ਪਰਿਵਾਰਾਂ 'ਚ ਜਾਣ, ਖੁਸ਼ ਰਹਿਣ ਜਿਨ੍ਹਾਂ ਦੇ ਰਿਸ਼ਤੇ ਹੋਏ ਵੇ ਆ।
ਹਾਂਜੀ ਹਾਂਜੀ, ਸਾਡੇ ਘਰ ਹਾਂਜੀ,
ਆਹ ਸ਼ਰਾਧਾਂ ਦੇ ਵਿੱਚ ਨਾ ਮੈਂ ਬਹੁਤ ਚਰਚਾ ਸੁਣਦਾ ਹੁੰਦਾ ਇਹੋ ਜਿਹੀਆਂ ਗੱਲਾਂ ਦੀ ਵੀ ਸੋਨਾ ਕਰਾ ਲਓ ਜੀ ਬੁੱਕ, ਸਸਤਾ ਹੋ ਜਾਂਦਾ ਸ਼ਰਾਧਾਂ ਦੇ ਵਿੱਚ, ਅਤੇ ਫਿਰ ਸ਼ਰਾਧਾਂ ਦੇ ਬਾਅਦ ਚੱਕ ਲੈ ਜਿਓ, ਇੱਦਾਂ ਕਰ ਲਿਓ, ਉੱਦਾਂ ਕਰ ਲਿਓ, ਇੱਦਾਂ ਦੀਆਂ ਗੱਲਾਂ ਬਹੁਤ ਹੁੰਦੀਆਂ।
ਸ਼ਰਾਧਾਂ ਨੂੰ ਕਈ ਲੋਕ ਭਾਜੀ ਮਾੜਾ ਮੰਨਦੇ ਆ, ਪਰ ਆਪਾਂ ਦੇਖੋ ਸ਼ਰਾਧਾਂ 'ਚ ਬੱਚਾ ਜੰਮਦਾ ਵੀ ਹੈ, ਮਰਦੇ ਵੀ ਹੈ, ਜੰਮਦੇ ਵੀ ਹੈ, ਉਹ ਕਿੱਥੇ ਗਏ ਜੀ?
ਹਾਂ ਹਾਂ ਸਾ ਉਹ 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 ਵੀ ਗੱਲਾਂ, ਗੱਲ ਤਾਂ ਮੈਂ ਪਹਿਲਾਂ ਹੀ ਕਿਹਾ ਵੀ ਅਸੀਂ ਇਹ ਚੀਜ਼ਾਂ ਨੂੰ ਵਿਚਾਰ ਕਈ ਲੋਕ ਕਰਦੇ ਆ, ਕਈ ਨਹੀਂ ਕਰਦੇ ਹੈਗੇ।
ਹਾਂਜੀ
ਇਹ ਸਾਰਾ ਸਿਸਟਮ ਇੱਦਾਂ ਹੀ ਚੱਲਦਾ ਆਉਂਦਾ, ਕੋਈ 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 ਇਹ ਚੱਕਰਾਂ 'ਚ ਫਸ ਗਿਆ, ਕੋਈ ਨਿਕਲ ਗਿਆ, ਪਰ ਜਿਹੜੇ ਜਿਹੜੇ ਰੀਤੀ ਰਿਵਾਜ਼ ਆ ਅਸੀਂ ਤਾਂ ਉਹਨਾਂ ਨੂੰ ਉੱਦਾਂ ਹੀ ਫੋਲੋ ਕਰਦੇ ਆਈ ਜਾਂਦੇ ਹਾਂ।
ਹਾਂਜੀ
ਅਤੇ ਸੰਦੇ
ਹਾਂਜੀ, ਮੈਂ ਲੱਗੀ ਹਾਂ ਅੱਜ ਪਹਿਲੇ ਨਵਰਾਤੇ ਨੂੰ ਦੇਲੀ ਲਿਪਣ।
ਸਾਰੇ ਲਿਪਦੇ ਆ, ਸਾਡੇ ਵੀ ਲਿਪਦੇ ਆ, ਸਾਰੇ ਲਿਪਦੇ ਆ ਦੇਹਲੀ ਤਾਂ
ਹਾਂਜੀ, ਇਹ ਨਵਰਾਤਿਆਂ 'ਚ ਉਹ ਹੁੰਦਾ।
ਨਾ, ਇਹ ਜ਼ਰੂਰੀ ਆ।
ਹਾਂਜੀ,
ਅਤੇ ਬਾਕੀ ਗੱਲ ਸਾਡੀ ਕਣਕ ਨਹੀਂ ਜੀ ਸੁੱਕਦੀ, ਅਸੀਂ ਜ਼ਰੂਰ ਸੁੱਕ ਗਏ ਉਹਨੂੰ ਸੁਕਾਉਂਦੇ ਸੁਕਾਉਂਦੇ।
ਹਫ਼ਤੇ 'ਚ।
ਰੋਜ਼ ਉਹਨੂੰ ਵਿਚਾਰੇ ਨੂੰ ਫੋਲ ਦਿੰਦੇ ਆ, ਰੋਜ਼ ਉਹ ਕਰ ਦਿੰਦੇ ਆ। ਦੇਖ ਜੇ ਡੰਗਰ ਰੱਖੇ ਹੋਏ ਆ ਤਾਂ ਤੇਰਾ ਗੋਹੇ ਦਾ ਉਰੀ ਸਰ ਗਿਆ, ਨਹੀਂ ਅੱਜ ਕੱਲ੍ਹ ਤਾਂ ਗੋਹਾ ਵੀ ਨਹੀਂ ਦਿੰਦਾ, ਉਹ ਗੋਹਾ ਵੀ ਨਹੀਂ ਦਿੰਦਾ ਅੱਜ ਕੱਲ੍ਹ ਕੋਈ।
ਹਾਂ, ਨਹੀਂ ਮੈਨੂੰ ਵੀਰੇ ਇਹਨਾਂ ਦੇ ਜਾਣਾ ਪੈਣਾ ਤਾਂ। ਹਾਂਜੀ ਹਾਂ।
ਇੱਕ ਪੰਗਾ ਥੋੜ੍ਹਾ ਆ।
ਜੇ ਕਿ ਪਤਾ ਮਾਤੜ ਵਰਗਾ ਗੋਹਾ ਲਿਆਵੇ ਕਿਸੇ ਤੇ, ਜੇ ਨਾ ਹੋਵੇ ਡੰਗਰ ਹੈਂ, ਉੱਧਰ ਸ਼ਾਮ ਨੂੰ ਡੰਗਰ ਮਾਰ ਜਾਵੇ ਲੱਤ, ਬਸ ਸਰ ਗਿਆ।
ਅਗਲਾ
ਫਿਰ ਅਗਲੇ ਨੇ ਆ ਸੋਚੀ ਜਾਣਾ ਯਾਰ ਸੁਰਿੰਦਰ ਗੋਹਾ ਲੈ ਗਈ ਤੀ ਗੈਸ।
ਬਈ ਖਬਰਾਂ ਪੁੱਛੋ ਕਰ ਕੱਤਰ ਦਾ। ਇਹ ਵਹਿਮ ਲੋਕਾਂ ਨੂੰ ਬਹੁਤ ਹੈ ਭਾਜੀ, ਬਹੁਤ ਕਰਦੇ ਆ।
ਹਾਂ, ਉਹ ਉਹ ਪਤਾ ਹੈ ਵੀ ਹੈ ਹੈ ਪਤਾ ਨਹੀਂ ਨਹੀਂ ਇਹੋ ਜਿਹਾ ਕੁਛ ਹੁੰਦਾ ਕਿ ਨਹੀਂ, ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ। ਜਾਣੀ ਜੋ ਸਾਡੀ ਕਿਸਮਤ 'ਚ ਹੋਣਾ ਤਾਂ ਉਹੀ ਆ।
ਇਹ ਲੋਕਾਂ ਦੀ ਉਹ ਹੁੰਦੀ ਹੈ।
ਤੈਨੂੰ ਮੈਂ ਉਹ ਲਿਆ ਕੇ ਦੇ ਦੇਵਾਂ ਹੁਣ ਚੌਲ ਔਰ ਹਲਦੀ ਜੀ ਤਾਂ ਉੱਥੇ ਕੌਲੀ 'ਚ ਪਾ ਕੇ ਰੱਖੇ ਤੇ।
ਹਾਂਜੀ ਭਾਜੀ, ਹਾਂਜੀ ਹਾਂਜੀ।
ਅੱਜ ਜੀ ਜਿਹੜਾ ਰਹਿੰਦਾ ਖੂੰਹਦਾ ਕੰਮ ਹੈ ਇਹ ਤਕਰੀਬਨ ਤਕਰੀਬਨ ਇਹ ਸਾਰਾ ਫਤਿਹ ਕਰ ਦੇਣਾ। ਜਿਹੜਾ ਕੱਪੜੇ ਕੁੱਪੜੇ ਜਿਹੇ ਧੋਣ ਵਾਲੇ ਆਹ ਸਮਾਨ ਰੱਖਣ ਵਾਲਾ, ਹਜੇ ਆਹ ਸਾਰਾ ਹੀ ਸਮਾਨ ਧੋ ਹੋਣਾ ਜੀ। ਜਿਹੜਾ ਮੰਜਾ ਸਜਾਇਆ ਪਿਆ ਇਹਦੀ ਧੋ ਧੋਈਆ ਹੋਣਾ। ਇਹਦੇ 'ਚ ਪਾਤੀ ਜੀ ਚੀਨੀ, ਚੌਲ, ਹਲਦੀ। ਨਵਰਾਤਰੇ ਵਿਆਹਾਂ ਦਾ ਸੀਜ਼ਨ ਸ਼ੁਰੂ।
ਦੇੜੀ ਲਿਪ ਦੇ ਪੁੱਤ ਉਹ ਸਿੱਟ।
ਆ ਮੇਰਾ ਪੁੱਤ ਤੂੰ ਪੜ੍ਹਨ ਗਈ ਅੱਜ ਕੁੜੀ? ਛੁੱਟੀ ਆ ਤੇਰੇ ਸਦਕੇ। ਲੈ ਫੜ ਆਹ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ। ਪੰਜ ਛੇ ਦਿਨ ਤੱਕ ਫੇਰ ਦੇੜੀ ਲਿਪੀ ਅਸੀਂ। ਸਤਿਨਾਮ। ਚਲੋ ਆ ਕੀੜੀਆਂ ਕੁੜੀਆਂ ਨੂੰ ਪਾ ਦੇ ਜਿਹੜਾ ਬਚ ਗਿਆ।
ਹਾਂਜੀ ਭਾਜੀ, ਉਰੇ ਰੱਖ ਕੇ ਜਾਣਾ।
ਹਾਂ,
ਹੁਣ ਮੈਂ ਖੱਬਲ ਲਿਆਉਣੇ।
ਹਜੇ ਖੱਬਲ ਲਿਆਉਣੇ, ਖੱਬਲ ਵੀ ਰੱਖਦੇ ਹੁੰਦੇ ਆ
ਹਾਂਜੀ, ਸਾਡੇ ਰੱਖਦੇ ਆ,
ਨਾ? ਰੱਖਦੇ ਤਾਂ ਹੁੰਦੇ, ਉਹ ਤਾਂ ਮੈਨੂੰ ਵੀ ਪਤਾ। ਮੈਂ ਕਿਹਾ ਕਿ ਤੇ ਉਰੇ ਰੱਖਦੇ ਨਹੀਂ ਹੋਣੇ ਖੱਬਲ ਤਾਂ ਤੈਨੂੰ ਉੱਥੇ ਤੇ ਪੱਟ ਕੇ ਲਿਆਉਣੇ ਪੈਣੇ ਉੱਧਰ ਤੇ।
ਰੱਖਦੇ ਆ। ਕਿੱਥੇ ਤੇ?
ਉਹ ਉੱਥੇ ਜਿਹੜਾ ਤੁਹਾਡਾ ਬ ਆ ਆ ਖੱਬਲੇ ਖੜਾ ਨਾਲ
ਆਹੋ, ਆਹੀ ਹਰਿਆਈ ਓ ਚਾਹੀਦੀ ਹੈ ਭਾਜੀ।
ਹਰਿਆਈ ਵੀ ਨਹੀਂ ਖੱਬਲ ਆਹ ਆਹ ਖੱਬਲ ਪੱਟ ਲਾ ਬਸ। ਆ ਇਹਨੂੰ ਕਹਿ ਦਿੰਦੇ ਦੁੱਬ, ਇਹਨੂੰ ਕਹਿ ਦਿੰਦੇ। ਕਿੰਨਾ ਕੁ ਚਾਹੀਦਾ?
ਬਸ ਉਹਦੇ ਤੇ ਰੱਖਣਾ ਹੁੰਦਾ ਜੀ।
ਬਸ ਕਰ ਲਾ, ਇਹਦੇ ਹੋ ਜੂਗੇ ਦਸ ਕੇ ਹੋਰ ਪੱਟ ਲਿਆਵਾਂ?
ਹਾਂਜੀ, ਹੋ ਜਾਣੇ, ਦੋ ਦੋ ਹੀ ਰੱਖਣੇ ਹੁੰਦੇ ਆ।
ਚੱਲ ਫਿਰ।
ਇਹ ਤਾਂ ਇੱਕ ਆਪਾਂ ਨੇ ਰਸਮ ਪੂਰੀ ਕਰਨੀ ਹੁੰਦੀ।
ਸੱਤ। ਚਲੋ ਧੰਨ ਵਾਹਿਗੁਰੂ ਸੱਚਾ ਪਾਤਸ਼ਾਹ, ਸਾਰੇ ਹੀ ਖੁਸ਼ੀ ਖੁਸ਼ੀ ਦੇਹਲੀਆਂ ਲਿਪਣ, ਜਿਹੜੀਆਂ ਭਾਈ ਉਹਨਾਂ ਦੀਆਂ ਮੁਰਾਦਾਂ ਉਹ ਪਰਮਾਤਮਾ ਪੂਰੀਆਂ ਕਰੇ।
ਹਾਂ ਹਾਂਜੀ, ਪਰਮਾਤਮਾ ਹਰ ਕਿਸੇ ਨੂੰ ਹਰ ਸਾਲ ਵਧੀਆ ਤਿਉਹਾਰ ਲਿਆਵੇ।
ਹਾਂ, ਚੜ੍ਹਦੀ ਕਲਾ 'ਚ ਰਹਿਣ ਸਾਰੇ।
ਹਾਂਜੀ,
ਚਲੋ ਮਿਲਦੇ ਜੀ ਫਿਰ ਤੁਹਾਨੂੰ ਹਟ ਕੇ ਥੋੜ੍ਹਾ ਜਿਹਾ।
ਫੇਰ ਮਿਲਦੇ ਹਾਂ ਆਪਾਂ ਖਮਾਣੋ ਮੇਲੇ 'ਚ।
ਖਮਾਣੋ ਮੇਲੇ ਦਾ ਦੇਖਾਂਗੇ ਕਦ ਜਾ ਹੁੰਦਾ। ਪਹਿਲਾਂ ਮੇਲੇ 'ਚ ਤਾਂ ਜਾਣਾ ਜਾਣਾ, ਪਹਿਲਾਂ ਜਿਹੜਾ ਆਹ ਮੇਲਾ ਛਿੜਿਆ ਵਾ ਇਹਨੂੰ ਤਾਂ ਕਰੋ ਕਲੀਅਰ।
ਜਾਣਾ ਆ।
ਆ ਮੰਜਾ ਬਾਹਰ ਥੋੜ੍ਹਾ ਰਹਿਣਾ, ਰਸੋਈ ਤੇ ਵੀ ਅੰਦਰ ਜਾਣਾ।
ਹਾਂਜੀ,
ਮੇਲੇ ਤੇ ਚੱਲਾਂਗੇ ਦਸ ਵਜੇ, ਹਜੇ ਤਾਂ ਅੱਠ ਵਜੇ।
ਦਸ ਜ਼ਿਆਦਾ ਟਾਈਮ ਹੋ ਜਾਣਾ ਜੀ।
ਕੰਮ ਨਿਬੇੜ ਲਾ ਮੇਲਾ।
ਸਾਡੇ ਨਾਲ ਚੱਲਿਓ ਤੁਸੀਂ ਵੀ।
ਹਾਂ ਹਾਂ, ਮੇਲਾ ਦਿਖਾ ਕੇ ਲਿਆਉਣਾ ਆਪਾਂ, ਚੱਲਾਂਗੇ।
ਹਾਂ, ਸਾਡੇ ਨਾਲ ਹੀ ਚੱਲਿਓ ਦੀਦੀ।
ਹਾਂ,
ਕੋਈ ਨਾ, ਅੱਜ ਚੱਲਿਓ ਸਾਡੇ ਨਾਲ, ਭਾਜੀ ਆਏ ਵੇ।
ਅੱਜ ਚੱਲਿਓ, ਅੱਜ ਚੱਲਿਓ ਮੇਲਾ ਅੱਜ ਦੇਖ ਆਇਓ ਜੇ ਜਾਂਦੇ ਨਹੀਂ। ਮਿਲ ਗਿਆ ਜੀ ਖਜ਼ਾਨਾ। ਇਹ ਸਿਲੰਡਰ ਹੈ ਜੀ ਜਿਹੜਾ ਵੀ ਇਹ ਜਿਨ੍ਹਾਂ ਨੇ ਨਾ ਇੱਕ ਆ ਮੈਂ ਕਹਿੰਦਾ ਵੀ ਦੋ ਹਜ਼ਾਰ ਛੇ ਸੱਤ ਜਾਂ ਪੰਜ ਦੇ ਲਗਭਗ ਇੱਕ ਠੰਡਾ ਬਣਾਉਣ ਵਾਲੀਆਂ ਮਸ਼ੀਨਾਂ ਆ ਗਈਆਂ ਦੀਆਂ ਘਰਾਂ ਦੇ ਵਿੱਚ, ਆਪੇ ਬਣਾ ਕੇ ਬਣਾ ਕੇ ਪੀਂਦੇ ਹੁੰਦੇ।
ਠੰਡਾ ਪਾਣੀ ਪੀਣਾ ਠੰਡਾ ਪਾਣੀ
ਤੇ ਇਹ ਸਿਲੰਡਰ ਉਹਦਾ ਆਹ ਪਈ ਆ, ਆਹ ਆ ਇਹਦੀ ਤਾਂ ਲੋੜ ਹੀ ਨਹੀਂ ਹੁਣ, ਹੁਣ ਤਾਂ ਠੰਡੇ ਠੰਡੇ
ਇਹਨੂੰ ਤਾਂ ਸਿੱਟਦੇ ਚਾਹੇ
ਜਾਣੀ ਕਵਾੜ ਚ।
ਜਿਹੜੀ ਜਿਹੜੀ ਚੀਜ਼ ਸੁੱਟਣੀ ਵਾਲੀ ਸੁੱਟਦੇ, ਕਿਆ ਬਾਤ ਆ।
ਆਹ ਹੈ ਜੀ ਉਹ।
ਉਹ ਚੱਲਦੀ ਆ।
ਇਹਦੇ ਵਿੱਚ ਆਹ ਸਿਲੰਡਰ ਜਿਹਾ ਪੈ ਕੇ ਫਿਰ ਇਹਦੇ ਥੱਲੜੀ ਸਾਈਡ 'ਤੇ ਪੈਂਦਾ ਹੁੰਦਾ ਸੀ ਇਹ ਸਿਲੰਡਰ ਹੈ ਨਾ, ਇਹ
ਹਾਂ, ਚੱਲਦੀ ਆ, ਇਹਨੂੰ ਨਾ ਸਿੱਟਦੇ ਕਿਤੇ।
ਪੈਣ ਲੱਗ ਹਨਾ ਵੀ।
ਇੱਦਾਂ ਇੱਥੇ ਨੂੰ ਉਹ ਸਾਹਮਣੇ ਕੱਸ ਦੇਣਾ, ਇਹਦੇ ਵਿੱਚ ਲੱਗਿਆ ਵਾ ਜੀ ਪਿੰਡਾਂ ਦਾ ਭਰਜੀਟਾ ਉਹ ਸਾਹਮਣੇ। ਆਹ ਚੀਜ਼ ਅਸੀਂ ਵੀ ਬਹੁਤ ਇੰਜੋਏ ਕਰਿਆ ਠੰਡਾ, ਇਹ ਐਵੇਂ ਕਹਿ ਦਈਏ ਬਹੁਤ ਪੀਤਾ ਹੈ, ਬਹੁਤ ਜਣਿਆਂ ਨੇ ਪੀਤਾ ਜਦ ਮਤਲਬ ਤਰਸ ਤਰਸ ਕੇ ਅਸੀਂ ਆਹ ਮਸ਼ੀਨ ਜੀ ਲੱਤੀ, ਰੀਤ ਮਸ਼ੀਨ ਜੀ ਲੱਤੀ ਤੀ ਇਹ।
ਹਾਂ, ਜੋ ਕਰੋੜ ਕੇ
ਅਤੇ ਕਹਿੰਦੇ ਜਦ ਤੱਕ ਐਨ ਸ ਦੁਪਹਿਰਾ ਸਿਰ ਪਰ ਨਹੀਂ ਚੜ੍ਹ ਕੇ ਆਉਂਦਾ, ਜਦ ਤੱਕ ਸਰੀਰ ਵੀ ਨਹੀਂ ਭਖਦਾ।
ਪਾਕ ਗਿਆ ਭਾਜੀ।
ਭਖ ਗਿਆ ਤਾਂ ਵੀ ਸ਼ੁਕਰ ਹੈ, ਜੇ ਸਰੀਰ ਭਖ ਗਿਆ ਕਿ।
ਕੀ ਭੁੱਲੇ ਇਹਦੇ ਨਾਲ ਉਤਰਨੀ ਆ ਜਰਜੀ।
ਇਹਦੀ ਤਾਂ ਉਤਰ ਜਾਂਦੀ
ਅਤੇ ਆ ਵੀ ਹੁਣ ਚਮਕਾ ਦਿਓ ਕਿ ਨਵੀਂ ਲੈਣੀ ਹੱਟ।
ਆ। ਨਹੀਂ ਜੀ, ਨਵੀਂ ਨਹੀਂ ਲੈਣੀ, ਇਹ ਮੰਮੀ ਨੇ ਲਈ ਤੀ ਪਹਿਲਾਂ।
ਹਾਂ ਬਸ ਇਹਦੀ ਤੁਸੀਂ ਇਹਨੂੰ ਚ
ਲੀਰ ਜੀ ਫੇਰ ਹੋਣੀ ਆ ਤੇ ਮਿੱਟੀ ਦੀਆਂ ਹੋਣੀਆਂ।
ਤੂੰ ਡਬੋ ਦੇ ਉਹਨੂੰ ਗਿੱਚੀ 'ਚ, ਉਹਦੇ 'ਚ ਡਬੋ ਦੇ, ਫਿਰ ਕਿਆ ਸੁੱਕ ਜਾਣੀ। ਇਹੋ ਜਿਹੀ ਧੁੱਪ 'ਚ ਤਾਂ ਬੰਦੇ ਸੁੱਕਦੇ ਆ ਹੁਣ।
ਹੋ ਜਾਣਾ।
ਹੈਂ
ਰੰਗ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਨਾਂ ਨੇ ਲਾ ਲਈ ਆਪਣਾ ਧੋਬ ਘਾਟ ਅਤੇ ਹੁਣ ਕੰਮ ਦੁਪਹਿਰੇ ਦੁਪਹਿਰੇ ਚ ਇਹਨਾਂ ਨੇ ਇਹੀ ਕਰਨਾ ਲੱਗਦਾ ਮੈਨੂੰ।
ਹੌਲੀ ਹੌਲੀ।
ਮਸ਼ੀਨਾਂ ਤਾਂ ਉਹ ਵੀ ਪਈਆਂ, ਉਹ ਕਿਆ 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 ਆਈਟਮਾਂ ਪਈਆਂ ਕਿਆ ਉਹ ਕਿਆ ਇੱਕ ਹੋਰ
ਉਹ ਸਹੀ ਆ। ਇੱਕ ਦਾ ਸਾਗ ਘੋਟਣੀ ਆ, ਇੱਕ ਦਾ ਗ੍ਰੈਂਡਰ ਆ।
ਗ੍ਰਾਈਂਡਰ ਇਹੋ ਜਿਹਾ ਕਿਹੜਾ ਗ੍ਰਾਈਂਡਰ ਹੁੰਦਾ ਤੇ
ਉਹ ਭਾਜੀ ਮਸਾਲੇ ਵਾਲੀ ਉਹਦਾ ਹੈ।
ਇਹ ਕੋਈ ਮੈਨੂੰ ਬਾਹਰ ਬੂਹਰ ਤੇ ਆ ਵੀ ਲੱਗਦੀ ਆਈਟਮ ਕੋਈ ਉਹ।
ਉਹ ਮਨਪ੍ਰੀਤ ਨੇ ਭੇਜਿਆ ਤਾ ਜੀ।
ਹਾਂ, ਇਟਲੀ ਤੇ ਆਈ ਵੀ ਆ, ਇਟਲੀ ਤੇ। ਪਹਿਲਾਂ ਇਹਨਾਂ ਨੇ ਚਲਾਈ ਜੀ ਧੋਬ ਕਾਟ ਪੂਰਾ ਹੈ ਨਾ, ਧੋਬ ਕਾਟ ਤੇ ਬਾਅਦ ਚੱਲ ਇਹ ਵੀ ਜ਼ਰੂਰੀ ਤਾਂ ਕੰਮ ਜਿਹੜੇ ਕਰਨ ਵਾਲੇ ਤੇ। ਹਾਂ, ਆ ਵੀ ਕੰਮ ਜ਼ਰੂਰੀ ਆ। ਹੁਣ ਰਸੋਈ ਦੇ ਵਿੱਚ ਤੇ ਭਾਂਡੇ ਜਿਹੜੇ ਇਹਦੇ ਵਰਤਣ ਵਾਲੇ ਆ ਉਹ ਰਸੋਈ 'ਚ ਜਾਉਂਗੇ, ਜਿਹੜੇ ਨਹੀਂ ਵਰਤਣ ਵਾਲੇ ਉਹ ਬੈੱਡ 'ਚ ਜਾਉਂਗੇ, ਜਮੇ ਨਹੀਂ ਵਰਤਣ ਵਾਲੇ।
ਆਹ ਆਟਾ ਗੁੰਨਣੀ ਮਸ਼ੀਨ ਆ ਉਹ, ਆਟਾ ਗੁੰਨਣ।
ਹਾਂ,
ਇਹਦੇ ਨਾਲ ਕੇਕਣਾ ਕਿੰਨੇ ਹੁੰਦਾ।
ਆਹ ਆਹ ਆਟਾ ਗੁੰਨਣੇ।
ਗੁੰਨਣ ਹੁੰਦਾ, ਇਹਦਾ ਉੱਪਰਲਾ ਢੱਕਣ ਹੋਊਗਾ। ਮੰਮੀ ਦੀ ਜਾਂ ਬਾਂਹ ਟੁੱਟੀ ਤੀ ਜਦ ਮੰਮੀ ਤਾਂ ਹੁੰਦਾ ਨਹੀਂ ਤਾਂ ਨਾ, ਤੇ ਮੰਮੀ ਇੱਕ ਹੱਥ ਨਾਲ ਮਸ਼ੀਨ ਨਾਲ ਆਟਾ ਗੁੰਨ ਹੋ ਜਾਂਦਾ ਸੀ।
ਹੂੰ ਹੂੰ ਇਹਦੇ ਉੱਪਰ ਵਾਲਾ ਉਹ ਕਿੱਥੇ ਜਗਾੜ ਜਿਹੜਾ ਘੁੰਮਣਾ
ਹੈਗਾ ਆਊਗਾ ਉਹ ਵਿੱਚ ਹੀ, ਕਾਲਾ ਰੰਗ ਦਾ ਉਹ।
ਕਾਲੇ ਰੰਗ ਦਾ
ਨਾ ਨਹੀਂ ਹੈਗਾ, ਉਹਦੇ ਤਾਂ ਵਿੱਚ ਡੰਡਾ ਜਿਹਾ ਹੋਊਗਾ ਭਾਬੀ।
ਵਿੱਚ ਹੋਣਾ ਤੇ ਭਾਂਡਿਆਂ ਦੇ
ਆ ਨਹੀਂ ਪਿਆ ਇੱਕ ਕਾਲਾ ਜਿਹਾ ਕਿਆ ਹੈ?
ਇਹ ਨਹੀਂ ਉਸੇ ਨੇ ਕੋਈ
ਆ ਨਹੀਂ ਹੈਗਾ ਤਾਂ ਉਹ ਆ ਜਿਹੜਾ ਹੁੰਦੀ ਨੀ ਚਾਹ ਵਾਲਾ ਜੱਗ।
ਅੱਛਾ, ਹਾਂ
ਚੀਜ਼ਾਂ ਤਾਂ ਉਹਨੇ ਸਾਰੀਆਂ ਲਿਆ ਕੇ ਰੱਖੀਆਂ ਹੋਈਆਂ,
ਆ ਇਹਦੇ ਬਣਾ ਲੂੰਗੀ ਮੈਂ ਆਪਣੇ
ਡੱਬੇ ਡੁੱਬੇ ਵੀ ਚੱਕ ਲੈਣੇ ਤੇ ਜਿਹੜੇ ਮਾਂਜਣੇ ਵਾਲੇ ਆ।
ਸਾਰੇ ਚੱਕ ਲੈ ਅੰਦਰ।
ਆ ਪਿਆ ਸਾਰੇ ਰਸੋਈ ਤਾਂ ਵਿਹਲੀ ਪਈ ਆ, ਉਧਰ ਹੈ ਹੀ ਨਹੀਂ ਉੱਥੇ ਕੁਛ ਰਸੋਈ 'ਚ।
ਉਹ ਟੋਕਰੀ ਜੀ ਵੀ ਕੱਢ ਲਿਆਉਣੀ ਸੀ ਬਾਹਰ।
ਜਿਹੜੇ ਜਿਹੜੇ ਅਚਾਰ ਅਚੂਰ ਵਾਲਾ। ਹੁਣ ਦੇਖੋ ਤੁਸੀਂ ਅੱਜ ਸਰਾਧ ਚੜਿਆ, ਸਰਾਧ ਦੇ ਵਿੱਚ ਆ ਮੈਲ ਮੂਲ ਜੀ ਭਾਂਡਿਆਂ ਦੀ ਸਾਰੀ ਤਾਰ ਦੋ।
ਸਰਾਧ ਨਹੀਂ ਜੀ,
ਨਰਾਤੇ।
ਉਹ ਸੌ ਸੇ ਨਰਾਤੇ ਦਿਮਾਗ ਸਰਾਧ ਉੱਤਰ ਕੇ ਕੱਲ ਹਾਂ ਉਹ ਭੱਜ ਗਏ ਤਾਂ ਸਰਾਧਾਂ ਦੇ ਨਾਲ ਨਾਲ ਆ ਜਿਹੜੀ ਇਹਨਾਂ ਦੇ ਉੱਪਰ ਚੜੀ ਵੀ ਹੈ ਮੈਲ ਸੈਲ ਜੀ ਸਾਰੀ ਭਜਾ ਦਿਓ ਨਾਲ, ਤੇ ਘਰ ਦੀ ਵੀ ਭਜਾਤੀ ਆਪਾਂ ਨੇ ਸਾਰੀ ਮੈਲ ਸੈਲ ਜੀ
ਨਵਰਾਤੇ ਚੜੇ ਆ। ਹਾਂਜੀ, ਕੱਲ ਉੱਤਰ।
ਆਹ ਕੀ ਆ?
ਪੱਖੇ ਰਹਿ ਗਏ ਇਹਨਾਂ ਦੇ ਸਾਫ਼ ਕਰਨ ਤੋਂ।
ਨੂਣਦਾਨੀ
ਕਰਾ ਤੇ ਜਿਹੜੇ ਮੇਤੇ ਹੋਣੇ ਵਾਲੇ ਤੇ ਮੈਂ ਕਰਾ ਤੇ ਉਹ।
ਤਾਂ ਵਾਲੀ ਹੈ ਇਹਦਾ
ਇਹ ਤਾਂ ਪਾਣੀ ਪਿਆ ਹੈ ਵਿੱਚ ਇਹਦੇ।
ਇਹਨੇ ਚੰਗੀ ਤਰ੍ਹਾਂ ਜਰਜੀ ਨੂੰ ਤਾਰ ਦੋ ਉਹਦੇ ਨਾਲ।
ਡੋਲ ਦੋ ਫਿਰ।
ਉਹ ਹੋਰ ਅੱਜ ਮੇਲੇ 'ਚ ਜਾਣਾ ਉੱਥੇ ਤੇ ਹੋਰ ਲਈ ਸੱਟਦੇ ਇਹਨੂੰ, ਫਿਰ ਕੰਚ ਦੀ ਭੰਨ ਭੰਨ ਜਦ ਤੱਕ ਫੁੱਟਦੀ ਨਹੀਂ ਜਦ ਤੱਕ ਸਾਲੀ ਵਰਤੀ ਹੋ ਜਾਣੀ ਹੈ।
ਕੰਚ ਦੀ ਹੈ ਇਹ।
ਪਲਾਸਟਿਕ ਦੇ ਲਿਆਇਓ।
ਹਾਂ,
ਚੜਨੀ ਆ।
ਸਿੱਟ ਦੋ।
ਸਿਰ ਦਾ ਜਰ ਤਾਂ ਲੱਗੀ ਵੀ ਢੱਕਣ ਨੂੰ ਉੱਪਰ ਤੇ ਹੋਰੇ ਤਰ੍ਹਾਂ ਦਾ ਹੋਇਆ ਪਿਆ। ਇਹਨੂੰ ਕਿਸੇ ਦੇ ਮੂਹਰੇ ਕਿਆ ਰੱਖੂਗੇ ਆਪਾਂ ਇਹਨੂੰ? ਮੈਨੂੰ ਹੁਣ ਪਾ ਲਵਾ ਇਹਦੇ 'ਚ ਤੇ। ਹੁਣ ਤਾਂ ਸੁਰਿੰਦਰ ਵੀ ਕਹਿੰਦੀ ਸਮਾਨ ਨਵਾਂ ਹੀ ਆਊਗਾ ਅੱਜ।
ਮਾੜਾ ਜਿਹਾ ਠੰਡਾ ਪਾਣੀ।
ਹੂੰ ਇਹਦਾ ਸੰਦੀਪ ਇਹਦਾ ਢੱਕਣ 'ਚ ਤਾਂ ਪਿਆ,
ਠੰਡਾ ਪਾਣੀ ਪਾ ਲਿਆ ਜ਼ਿਆਦਾ।
ਹਾਂ,
ਇਹਦੀ ਮਸ਼ੀਨ ਜੀ ਕਿੱਥੇ ਹੁਣ? ਆਟਾ
ਇਹਦੇ ਵਿੱਚ ਕਾਲੇ ਰੰਗ ਦਾ ਉਹ ਹੋਣਾ।
ਹੈਂਡਲ ਦਾ ਨਾ,
ਹੈ ਨਹੀਂ ਹੈਂਡਲ ਜਾਂ ਇਹਦੇ ਚ ਦਾਲ ਪਾਈ ਵੀ ਤੀ।
ਹਾਂ,
ਚਲ ਹੈਂਡਲ ਦਾ ਹੋ ਗਿਆ।
ਲੈ ਹੋ ਸਕਦਾ।
ਚੱਲ ਹੁਣ ਦਾਲਾਂ ਹੀ ਪਾਈ ਇਹਦੇ 'ਚ, ਹੁਣ ਆਟਾ ਉਟਾ ਨਹੀਂ ਗੁੰਨਣਾ ਇਹਦੇ 'ਚ।
ਆਟਾ ਚੱਲ ਹੱਥ ਹੈ ਹੋਰ। ਮੰਮੀ ਨੇ ਬਾਂਹ ਕਰਕੇ ਲਈ ਹੋਣੀ ਵਿੱਚ, ਉਹ ਤੇ ਵਿਚਾਰੇ ਤੇ ਗੁੰਨ ਨਹੀਂ ਹੁੰਦਾ।
ਜਦ ਬਾਂਹ ਟੁੱਟੀ ਤੀ ਪਿੰਦਰਾ ਪਰ ਡਿਊਟੀ ਜਾਂਦਾ ਤਾਂ ਫੇਰ ਵੀ ਰੋਟੀ ਉਹ ਬਣਾਉਂਦਾ ਤਾ।
ਹੋਰ ਹੂੰ ਇਹ ਤਾਂ ਮਾਂਜਣੀ ਆ ਦੀਦੀ, ਇਹ ਤਾਂ ਜੋਤ ਨੂੰ ਦੇ ਕੇ ਜਾਇਆ ਕਰਦੀ ਹਾਂ ਮੈਂ ਦਸ ਮਿੰਟ।
ਚੱਲ
ਜਾਂ ਹੋਰ ਤੇ ਜੱਗ ਜਾ ਤੇ ਮੈਂ ਗਰਮ ਪਾਣੀ ਲੈ ਕੇ ਆਵਾਂ ਹੋਰ।
ਜਿਹੜੇ ਜ਼ਿਆਦਾ ਹਾਲਤ ਖਰਾਬ, ਜ਼ਿਆਦਾ ਹਾਲਤ ਖਰਾਬ ਆ ਜਿਹੜੇ ਭਾਂਡੇ ਤਾਂ ਗਰਮ ਪਾਣੀ ਨਾਲੇ ਮਾਂਜਣੇ ਪੈਣੇ ਤੁਹਾਨੂੰ।
ਆ ਬਾਲਟੀ 'ਚ ਪਾ ਲਿਓ। ਮੈਂ ਭਰ ਦਿੰਦੀ ਮੈਂ ਬਾਲਟੀ ਦੁਬਾਰਾ।
ਹੂੰ।
ਆ ਤਾਂ ਫਿਰ ਲੈ ਗਈਆਂ ਹੋਰ ਤੇ ਕੱਪੜੇ ਨੂੰ।
ਅੱਜ ਲੈ
ਅੱਜ ਲਿਆ ਕੇ ਦਊਂਗੀ ਤੈਨੂੰ
ਕਿਆ
ਸੂਟ, ਭਾਬੀ ਨੂੰ ਦੋ ਸੂਟ ਲਿਆ ਕੇ ਦੇਣੇ।
ਸੂਟ ਨਹੀਂ, ਉਹਦੀ ਗੱਲ ਕਰ।
ਰਸੋਈ ਦੇ ਆਂਦੀ ਹੈ ਵਿਚਾਰੇ।
ਰਸੋਈ ਦਾ ਕੱਪੜੇ ਦੁਕਾਨਾਂ ਨਹੀਂ ਕੀ ਬਣਦਾ
ਉਹ ਵੀ ਤਾਂ ਚਲੋ ਅੱਜ ਆਪਾਂ ਨੇ ਜਾਣਾ ਤਾਂ ਹੈਗਾ, ਨਾਲੇ ਕੱਪੜੇ ਲਿਆਉਣੇ, ਨਾਲੇ ਉਹ ਲਿਆਉਂਗੇ ਇੱਕ ਰੋ ਰੋ ਰੋਲ ਜਦ ਤੱਕ ਤੁਹਾਡੇ ਭਾਂਡੇ ਵੀ ਸੁੱਕ ਜੂਗੇ ਬਾਹਰ।
ਰੋਲ ਜਿਹਾ। ਬਸ ਤੂੰ ਭਾਂਡੇ ਧੋ ਕੇ ਹਾਂ ਨਹਾ ਲਾ।
ਹੂੰ।
ਦੀਦੀ ਚੱਲ ਤੂੰ ਵੀ
ਚੱਲੂਗੀ ਦੀਦੀ ਵੀ, ਦੀਦੀ ਨੇ ਕਿੱਥੇ ਨੂੰ ਜਾਣਾ ਹੁਣ?
ਚੱਲਿਆ ਵਿਚਾਰੀ ਹੈਂ, ਜਾਣਾ ਨੀ।
ਹਾਂ,
ਕੋਈ ਕੰਮ ਹੋਣਾ ਇਹਨਾਂ ਨੂੰ,
ਕਹਿੰਦੀ ਮਿਲ। ਹਾਂ।
ਮੈਂ ਤਾਂ ਕਿਹਾ ਤਾਂ ਮੈਂ ਚੱਲੀ ਸਾਡੇ ਨਾਲ।
ਜਿਹੜੇ ਲੋਟ ਲੱਗੇ ਚੱਲਣਗੇ, ਟਾਈਮ ਹੋ ਗਿਆ।
ਹੂੰ। ਬਸ ਹੁਣ ਆਪਾਂ ਜ਼ਿਆਦਾ ਉਰੇ ਖੜ੍ਹੇ ਇੰਨੀ ਧੁੱਪ ਮੰਨਦੇ ਆਪਾਂ, ਉੱਥੇ ਗਾਹਾਂ ਜਾ ਕੇ ਕਿਆ ਹਾਲ ਹੋਊਗਾ ਗਰਮੀ 'ਚ।
ਇਹਦੇ ਨਾਲ ਉਹ ਤਾਂ ਨਹੀਂ ਹੋਊਗਾ, ਗਰਮ ਪਾਣੀ ਨਾਲ ਖਰਾਬ ਤਾਂ ਨਹੀਂ ਹੋਊਗਾ?
ਠੰਡੇ ਠੰਡੇ ਚੱਲੂਗੇ।
ਜ਼ਿਆਦਾ ਉਬਲਦਾ ਨਹੀਂ ਜ਼ਿਆਦਾ
ਬੱਲੇ ਘਰ ਨਹੀਂ ਜਾਣਾ ਸੀ, ਇੱਥੇ ਹੀ ਰਹਿਣਾ।
ਠੰਡੇ ਠੰਡੇ
ਅੱਜ ਕੱਲ ਨੂੰ ਚਲੇ ਜਾਇਓ।
ਠੰਡੇ ਠੰਡੇ ਕਿੱਥੇ ਮਤਲਬ ਕਿ।
ਆ ਲੈ ਕਾਲੂ ਕਾਲੂ ਆਹੋ, ਫਿਰ ਤਿੰਨ ਦਿਨ ਤੱਕ ਮੈਂ ਫੇਰ ਆਉਣਾ, ਸ਼ਨੀਵਾਰ ਨੂੰ ਫੇਰ ਆਉਣਾ।
ਹਾਂ, ਤੁਸੀਂ ਮੈਨੂੰ ਘਰ ਤੇ ਕਢਵਾ ਦੇਣਾ ਮੈਨੂੰ ਲੱਗਦਾ।
ਠੰਡੇ ਠੰਡੇ ਚੱਲੇ।
ਆ ਪਹਿਲਾਂ ਮੈਂ ਸੋਚਦੀ ਸੀ ਵੀ ਚੱਲ ਰੀਤ ਨੂੰ ਛੁੱਟੀਆਂ ਰਹਿ ਜੰਨੀ, ਇਹਨਾਂ ਨੂੰ ਭੇਜ ਦਿੰਨੀ ਆ,
ਹਾਂ,
ਬੁੱਧਵਾਰ ਨੂੰ ਚਲੇ ਜਾਇਓ।
ਪਰ ਹੁਣ ਨਹੀਂ, ਮੈਂ ਜਾਣਾ ਘਰ ਨੂੰ,
ਅਰੇ ਬੁੱਧਵਾਰ ਨੂੰ,
ਉੱਧਰ ਜੈਸਮੀਨ ਦੇ ਫੋਨ ਆਉਂਦੇ ਆ।
ਹਾਂ ਜੈਸਮੀਨ ਠੀਕ ਹੈ ਭਾਜੀ।
ਹਾਂ, ਹੈ ਤਾਂ ਠੀਕ ਆ, ਪਰ ਉਹਦਾ ਮਾਸੀ ਬਿਨਾਂ ਆਪਣੀ ਬਿਨਾਂ ਗੁਜ਼ਾਰਾ ਨਹੀਂ ਹੈਗਾ।
ਹੂੰ
ਬੁੱਧਵਾਰ ਨੂੰ ਚਲੇ ਜਾਇਓ।
ਸੁੱਖੋ ਭੈਣ ਜੀ ਦੀ ਘੱਟੇ ਸੁਣਦੀ ਥੋੜ੍ਹੀ ਜਿਹੀ, ਇਹ ਫਿਰ ਜਦ ਜੈਸਮੀਨ ਨਾਲ ਲੱਗ ਜਾਂਦੀ ਨਾਲ ਉਹਦੇ, ਤਾਂ ਕਰਕੇ ਫਿਰ ਉਹ ਚੱਕਰ ਪੈ ਜਾਂਦਾ, ਤਾਂ ਕਰਕੇ ਥੋੜ੍ਹੀ ਜਿਹੀ ਇਹਨਾਂ ਦੀ ਦਾਲ ਆਪਸ 'ਚ ਥੋੜ੍ਹੀ ਜਿਹੀ ਜ਼ਿਆਦਾ ਰਲਦੀ ਆ।
ਹੂੰ।
ਜੈਸਮੀਨ ਨੂੰ ਦੋ ਦਿਨ ਹੋ ਗਏ ਫੋਨ ਕਰਦੀ ਨੂੰ ਵੀ ਮਾਸੀ ਕਦ ਆਉਂਦੀ, ਮਾਸੀ ਕਦ ਆਉਂਦੀ ਆ।
ਇਸ ਕਰਕੇ ਮੈਨੂੰ ਜਾਣਾ ਪੈਣਾ।
ਮੈਂ ਤਾਂ ਉਹਨੂੰ ਕਿਹਾ ਤਾਂ ਮੈਂ ਵੀ ਚੱਲ ਤੂੰ ਮਰਜ਼ੀ ਆ ਤੇਰੀ,
ਕਹਿ ਰਹੇ ਨੇ
ਮੇਰਾ ਆਇਆ ਪਤਾ ਨਹੀਂ ਵੀ ਮੈਂ ਸ਼ਨੀਵਾਰ ਨੂੰ ਖਬਰ ਉੱਦਣੇ ਆਉਣਾ, ਉਧਰ ਦੀ ਉਧਰ ਉਹਨੂੰ ਲੈ ਆਉਣਾ, ਕੁਛ ਨਹੀਂ ਪਤਾ।
ਸਾਡੀਆਂ ਭਾਬੀਆਂ ਨੇ ਆਉਣ ਦਿੰਦੇ ਭਾਈ ਮੈਨੂੰ।
ਚੱਲ ਦੇਖਦੇ ਹਾਂ। ਜਿਹੜੀਆਂ ਉਰੇ ਦੀ ਜ਼ਿੰਮੇਵਾਰੀਆਂ ਇਹਨੇ ਆਪਣੀਆਂ ਭੁਗਤਾਤੀਆਂ, ਜਿਹੜੀਆਂ ਪਿਛਲੀਆਂ ਜ਼ਿੰਮੇਵਾਰੀਆਂ ਨੂੰ ਭੁਗਤਾਉਣੀਆਂ ਪੈਣੀਆਂ। ਮੈਂ ਤਾਂ ਇਹਨੂੰ ਉਹੀ ਕਹਿੰਦਾ, ਬਾਕੀ ਇਹਦੀ ਇੱਛਾ ਹੈ।
ਨਾ ਨਾ, ਮੈਂ ਜਾਣਾ ਹੈ, ਜ਼ਰੂਰੀ ਆ ਮੇਰਾ ਜਾਣਾ ਅੱਜ।
ਹਾਂ ਹਾਂ।
ਮੈਂ ਤਾਂ ਤੁਹਾਨੂੰ ਹੁਣੇ ਕਹਿੰਦੀ ਸੀ ਚੱਲਦੇ ਆ, ਫਿਰ ਉਹ ਕਹਿੰਦੀ ਮੈਨੂੰ ਇਹ ਠੀਕ ਆ। ਇੱਥੇ ਮੇਰਾ ਦੋ
ਆਹ ਨਾ ਜਿਹੜੀ ਆ ਸੁਰਿੰਦਰ, ਜਿਹੜੀ ਉਹ ਗੜਬੀ ਆ, ਉਹ ਪਈ ਤਾਂਬੇ ਵਾਲੀ, ਉਹ ਭਰ ਕੇ ਡੈਡੀ ਦੇ ਸਿਰਹਾਣੇ ਰੱਖ ਦਿਆ ਕਰ, ਡੈਡੀ ਨੂੰ ਕਹ ਉਹਦਾ ਪਾਣੀ ਪੀਆ ਕਰੇ ਬਸ।
ਹਾਂਜੀ। ਠੀਕ।
ਰਾਤ ਰਾਤ ਰੱਖ ਲਈ, ਸਵੇਰੇ ਉਹਦਾ ਪਾਣੀ ਪੀ ਲਿਆ, ਬਹੁਤ ਫਾਇਦੇਮੰਦ ਆ ਉਹ ਸਰੀਰ ਵਾਸਤੇ।
ਠੀਕ ਹੈ ਭਾਜੀ।
ਹੂੰ।
ਆਹ ਡੱਬੇ ਡੁੱਬੇ ਜਦੋਂ ਤੂੰ ਬਾਅਦ ਚ ਚਮਕਾਈ, ਪਹਿਲਾਂ ਭਾਂਡੇ ਧੋ ਲੈ। ਇਹ ਡੱਬੇ ਤਾਂ ਜਦ ਮਰਜ਼ੀ ਧੋਈ ਜਾਈਂ, ਇਹਨਾਂ ਦਾ ਕਿਆ ਚੱਕਰ ਹੈ?
ਧੋਣੇ ਤਾਂ ਭਾਜੀ ਸਾਰੇ ਹੀ,
ਹੋਰ ਆਹ ਭਾਂਡੇ ਜਿਹੜੇ ਧੋਣ ਵਾਲੇ ਉਹਨਾਂ ਨੂੰ ਚਮਕਾਇਆ ਨਾ ਚੰਗੀ ਤਰ੍ਹਾਂ ਰਗੜ ਰਗੜ ਕੇ।
ਧੋਣੇ ਤਾਂ ਸਾਰੇ ਹੀ ਪੈਣੇ।
ਜ਼ਰੂਰੀ ਹੈ ਵੀ।
ਉਹ ਨਾ ਨਾ ਇਹ ਡੱਬੇ ਹੀ ਰਗੜੀ ਜਾਂਦੀ ਬੈਠੀ।
ਇਹ ਪਤਾ ਘਰ ਦੀ ਸਫਾਈ ਇਹਨੇ ਹੁਣ ਕਰ ਲੈਣੀ, ਇਹਦੇ ਘਰ ਵਾਲੇ ਨੇ ਆਉਣਾ।
ਇਹਦਾ ਦੀਵਾਲੀ ਦਾ ਕੰਮ ਹੀ ਨਿਬੜ ਜਾਣਾ ਹੁਣ, ਇਹ ਨਿਬੜ ਗਿਆ, ਨਿਬੜ ਗਿਆ।
ਹਾਂ, ਫੇਰ ਇਹਨਾਂ ਨੇ ਘੁੰਮਣਾ ਫਿਰਨਾ।
ਦੀਵਾਲੀ ਵਾਲਾ ਕੰਮ ਵੀ ਇਹਦਾ ਨਿਬੜ ਗਿਆ। ਨਹੀਂ ਦੀਵਾਲੀ ਨੂੰ ਕਰਨੀ ਪੈਣੀ ਤੇ।
ਮੇਰੇ ਕੋਲ ਨੂੰ ਵੀ ਲੈ ਆਈ ਉਹਨੂੰ ਹੁਣ ਤੂੰ।
ਲੈ
ਹਾਂ,
ਇਹਨੇ ਲੈ ਕੇ ਤੂੰ ਤੇ ਜਾਊਗਾ ਪਹਿਲਾਂ ਭੈਣ ਕੋਲ ਨਹੀਂ ਜਾਊਗਾ, ਹੋਰ ਕਿਹਦੇ ਕੋਲ ਜਾਊਗਾ?
ਹੋਰ ਕਿਹਦੇ ਕੋਲ ਜਾਊਗਾ?
ਨਾ, ਇਹ ਦੋਏ ਜਾਣੇ ਆਉਣਗੇ।
ਇਹੀ ਲੈ ਕੇ ਆਊਗੀ ਹੁਣ। ਉਹਨੂੰ ਤਾਂ ਵਿਚਾਰੇ ਨੂੰ ਰਸਤਾ ਪਤਾ ਹੀ ਨਹੀਂ ਮਾਲਾ ਦਾ, ਇਹਨੂੰ ਪਤਾ ਹੈ।
ਹਾਂ, ਰਾਹ ਦਾ ਪਤਾ ਨਹੀਂ ਉਹਨੂੰ। ਹਾਂ, ਉਹਨੂੰ ਐ ਤਾਂ ਨਹੀਂ ਵੀ ਮੈਂ ਹੀ ਲੈ ਕੇ ਜਾਊਂਗੀ, ਆਪ ਆਉਣਗੇ।
ਰਾਹ ਉਹਨੂੰ ਰਾਹ ਪਤਾ ਉਹਨੂੰ,
ਨਹੀਂ, ਆਪ ਆਉਣਗੇ।
ਲੋਕੇਸ਼ਨ ਲਾ ਕੇ ਆ ਜਾਊਗਾ।
ਹਾਂ।
ਨਹੀਂ ਤੇ ਨਾਲੇ ਆਉਣਾ ਤਾਂ ਵੀ।
ਇਹਨੂੰ ਤਾਂ ਮੈਂ ਵੀ ਇਹਨੂੰ ਕਈ ਵਾਰੀ ਕਿਹਾ, ਮੈਂ ਤੇਰੇ ਆਪਾਂ ਉਹਦੇ ਕੋਲ ਚੱਲੀਏ।
ਸੰਦੀਪ,
ਆ ਗਈ ਫੇਰ ਤੂੰ।
ਇਹ ਨਹੀਂ ਨਹੀਂ ਆਇਆ ਤੇ ਮੈਨੂੰ ਜਾਂਦੇ ਨਹੀਂ ਪਤਾ ਲੱਗਦਾ।
ਇਹ ਮੈਨੂੰ ਦੀਦੀ ਸਾਲ ਹੋ ਗਿਆ ਗਈ ਨੂੰ, ਮੈਂ ਤਾਂ ਜਾਊਂਗੀ ਤਾਂ ਹੀ
ਹੂੰ
ਸਾਲ ਦਸੰਬਰ ਚ ਵਿਆਹ ਹੋਇਆ ਜਾਸਮੀਨ ਦਾ।
ਸੰਦੀਪ ਜਾਂ ਤੇ ਜੈਸਮੀਨ ਦੇ ਵਿਆਹ ਨੂੰ ਸਾਲ ਹੋ ਚੱਲਿਆ।
ਫਿਰ ਸਾਲ ਹੋ ਚੱਲਿਆ।
ਤੇ ਤੂੰ ਕਿਹੜਾ ਮੁੜ ਕੇ ਤੈ ਆਉਣਾ ਉੱਥੇ?
ਸੰਧਾਰੇ ਨੂੰ ਮੈਂ ਕਿਹਾ ਸੰਧਾਰਾ ਕਹਿੰਦੀ
ਸੰਧਾਰਾ ਆਪੇ ਲੈ ਜਾਂਦੀ ਆ ਕੇ ਸੰਦੀਪ।
ਸੰਧਾਰਾ ਬਹਾਨੇ ਗਿਆ ਲਾ ਹੁੰਦਾ ਉਹ ਆਪਣੇ ਰੀਤ।
ਜਦ ਨੂੰ ਸੰਧਾਰੇ ਦਾ ਟਾਈਮ ਹੁੰਦਾ ਉਹਨੂੰ ਸੰਦੀਪ ਪਹੁੰਚ ਜਾਂਦੀ ਉਰੇ, ਆਪੇ ਲੈ ਜਾਂਦੀ ਹੈ।
ਡੈਡੀ ਬਿਮਾਰ ਹੋ ਗਿਆ ਤਾਂ ਸੁਧਾਰੇ ਨੂੰ ਤਾਂ ਮੈਂ ਨਾਲ।
ਹਾਂ ਹਾਂ
ਇਹ ਕਹਿੰਦੀ ਕੋਈ ਨਾ ਦੀਦੀ ਤੈਨੂੰ ਲੈ ਕੇ ਚੱਲੂਗੇ। ਮੈਂ ਕਿਹਾ ਆਪਾਂ ਚੱਲਾਂਗੇ ਕਦੇ।
ਚੱਲੂੰਗੀ।
ਚੱਲ ਹੁਣ ਜਦ ਇਹਨਾਂ ਦੋਨਾਂ ਨੇ ਆਉਣਾ, ਤੂੰ ਵੀ ਨਾਲੇ ਆ।
ਹੂੰ
ਨਾ ਨਾ, ਮੈਂ ਇਹਨਾਂ ਦੀ ਟੌਰ ਖਰਾਬ ਕਰਨੀ ਜਾ ਕੇ।
ਨਾ ਨਾ ਟੌਰ ਕਾਤੇ ਖਰਾਬ ਹੋਣੀ।
ਲੈ ਕਿਆ ਏ, ਤੂੰ ਦੀਦੀ ਇਨਸਾਨ ਨਹੀਂ ਹੈਗੀ?
ਹੂੰ
ਤੂੰ ਵੀ ਤਾਂ ਸਾਡੇ ਵਰਗੀ ਓ ਐ।
ਹੂੰ ਲੈ ਇੱਧਰ ਦੇਖ ਲੈ ਨੇ, ਡੈਡੀ ਦੀ ਰੇਹੜੀ ਵੀ ਰੇਲ ਬਣਾਈ ਪਿਆ ਨੇ। ਚਲਵਾਵਾਂ ਤੇ ਤੇ ਇਹ ਗਰਦਨ ਤੋੜ ਕਾਤੇ ਚਲਾਉਂਗੀ ਤੂੰ?
ਮੈਂ ਤੇ ਕਰ ਖਾਂਦੀ।
ਹਾਂ,
ਹਟ ਜਾ।
ਇਹ ਕਿੰਨੀ ਡਰਾਵੇ ਤੂੰ ਆ ਬੈਠ।
ਇੱਥੇ ਤੋਂ ਜਾ। ਨਹੀਂ
ਐਨ ਧਿਆਨ ਰੱਖਦੀ ਵੀ ਕਿੱਥੇ ਤੇ ਸੁੱਚ ਕੱਟੀ ਹੈ ਡੈਡੀ ਨੇ, ਕਿੱਥੇ ਤੇ ਕਿਆ ਕਰਿਆ।
ਨਹੀਂ, ਮੈਂ ਤਾਂ ਪੀਪੀ ਮਾਰਨੀ ਇੱਧਰ ਨੂੰ।
ਪੀ ਪੀ ਨਹੀਂ ਮਾਰਨੀ ਪੁੱਤੇ, ਭੱਜ ਵੀ ਜਾਂਦੀ ਹੈ, ਫੇਰ ਕਿਆ ਕਰੂੰਗੀ?
ਏਦਾਂ ਨਹੀਂ ਭੱਜਦੀ।
ਇਹ ਰਿਮੋਟ ਭਾਂਡਿਆਂ ਨੂੰ ਰਹਿਣ ਦੇ ਮੇਰਾ।
ਭੱਜਦੀ ਆ ਇਹ, ਕਟਾਈ ਹੋ ਜੂਗੀ ਤੇਰੀ, ਦੇਖ ਲੈ ਫਿਰ। ਹੁਣ ਤੈਨੂੰ ਦੱਸਤਾ, ਵਿੱਚੇ ਰੱਖ ਦੇ ਤਾਂ ਚਾਬੀ ਖੋਹ ਦੇਣੀ, ਨਾਨੂ ਲੱਭਦਾ ਫਿਰੂਗਾ।
ਨਹੀਂ, ਇੱਥੇ ਰੱਖ ਦੇ।
ਨਾਨੂ ਨੇ ਫੜਾ ਜਾ, ਨਾਨੂ ਨਾਨੂ ਨੂੰ ਫੜਾਇਆ।
ਬਿਸਤਰਾ ਵੀ ਕੱਲ ਪੁੱਛਣਾ ਮੈਂ ਤੇ।
ਨਾਨੂ।
ਚੱਲ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਜੀ।
ਜਿੱਥੇ ਹੋਊਗਾ।